ਇਸ ਜਗ੍ਹਾ ਤੇ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਚੋਰਾਂ ਦੇ ਵੱਲੋਂ ਲੱਖਾਂ ਦਾ ਸਮਾਨ ਜਿਹੜਾ ਵਾ ਉਹ ਚੋਰੀ ਕੀਤਾ ਗਿਆ ਹੈ ਤੇ ਸ਼ਟਰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋਏ ਨੇ ਚੋਰ, ਜਿਸ ਤੋਂ ਬਾਅਦ ਕਿ ਲੱਖਾਂ ਦੇ ਮੋਬਾਈਲ ਫੋਨ ਜਿਹੜੇ ਸੀ ਉਹ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਦੁਕਾਨਦਾਰ ਦੇ ਵੱਲੋਂ ਇਹ ਨਾਰਾਜ਼ਗੀ ਜਿਹੜੀ ਪੁਲਿਸ ਦੇ ਨਾਲ ਵੀ ਜਤਾਈ ਗਈ ਹੈ ਅਤੇ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਪੂਰਾ ਮਾਮਲਾ ਜੀਰਕਪੁਰ ਤੋਂ ਸਾਹਮਣੇ ਆਇਆ। ਜੀਰਕਪੁਰ ਦੇ ਵਿੱਚ ਇੱਕ ਦੁਕਾਨ ਦਾ ਸ਼ਟਰ ਤੋੜ ਕੇ ਚੋਰ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਮੋਬਾਈਲ ਚੋਰੀ ਕਰਕੇ ਉੱਥੋਂ ਦੇ ਫਰਾਰ ਹੋ ਜਾਂਦੇ ਨੇ। ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਸੀਸੀਟੀਵੀ ਦੇ ਵਿੱਚ ਵੀ ਸਾਫ਼ ਵੇਖਿਆ ਜਾ ਸਕਦਾ ਕਿਵੇਂ ਇਹ ਚੋਰ ਚੋਰੀ ਕਰਦੇ ਨੇ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਤਲਾਸ਼ੀ ਜਿਹੜੀ ਆ, ਪੁਲਿਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਆ ਤੇ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਤਾਂ ਉੱਥੇ ਹੀ ਇਸ ਦੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਨਾਲ ਲੱਗਦੀਆਂ ਦਿਆਲਪੁਰ ਸੋਢੀਆਂ ਪਿੰਡ ਠੇਕੇ ਦੇ ਨਜ਼ਦੀਕ ਜਿਹੜੀਆਂ ਝੁੱਗੀਆਂ ਸੀ, ਉਹਨਾਂ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤੇ ਮੋਬਾਈਲ ਫੋਨ ਜਿਹੜੇ ਆ ਉਸ ਜਗ੍ਹਾ ਤੋਂ ਬਰਾਮਦ ਕੀਤੇ ਗਏ ਨੇ ਤੇ ਇਸ ਦੀਆਂ ਵੀ ਵੀਡੀਓ ਸਾਹਮਣੇ ਆਈ ਹੈ। ਜਦੋਂ ਤਲਾਸ਼ੀ ਲਈ ਗਈ ਹੈ ਤਾਂ ਉਸ ਵੇਲੇ ਇਹ ਮੋਬਾਈਲ ਫੋਨ, ਡੱਬਾ ਪੈਕ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ। ਦੁਕਾਨਦਾਰ ਦਾ ਕਹਿਣਾ ਕਿ ਜਦੋਂ ਦੁਕਾਨ ਤੇ ਆਪਣੇ ਘਰੋਂ ਦੁਕਾਨ ਤੇ ਪਹੁੰਚਿਆ ਤਾਂ ਦੇਖਿਆ ਕਿ ਦੁਕਾਨ ਦੇ ਤਾਲੇ ਟੁੱਟੇ ਹੋਏ ਸਨ ਤੇ ਅੰਦਰ ਸਮਾਨ ਖਿਲਰਿਆ ਹੋਇਆ ਸੀ। ਚੈੱਕ ਕਰਨ ਤੇ ਦੇਖਿਆ ਕਿ ਦੁਕਾਨ ਤੋਂ ਵੱਖ-ਵੱਖ ਕੰਪਨੀਆਂ ਦੇ ਲੱਖਾਂ ਰੁਪਏ ਦੇ ਕੀਮਤੀ ਮੋਬਾਈਲ ਫੋਨ ਗਾਇਬ ਸਨ ਤੇ ਗੱਲੇ ਦੇ ਵਿੱਚ ਪਏ ਦੋ ਲੱਖ ਰੁਪਏ ਵੀ ਨਗਦੀ ਜਿਹੜੀ ਉਹ ਵੀ ਗਾਇਬ ਸੀ। ਸੀਸੀਟੀਵੀ ਕੈਮਰੇ 'ਚ ਚੈੱਕ ਕਰਨ ਤੋਂ ਉਸ ਵਿੱਚ ਚੋਰ ਬੜੇ ਸ਼ਾਤਰ ਢੰਗ ਨਾਲ ਦਿਖਾਈ ਦੇ ਰਹੇ ਨੇ ਚੋਰੀ ਕਰਦੇ ਹੋਏ ਤੇ ਤਾਲੇ ਤੋੜ ਕੇ ਮੋਬਾਈਲ ਫੋਨ, ਪੈਸੇ ਚੋਰੀ ਕਰ ਰਹੇ ਨੇ। ਚੋਰੀ ਸੰਬੰਧੀ ਜੀਰਕਪੁਰ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ। ਜਦੋਂ ਤਲਾਸ਼ੀ ਲਈ ਗਈ ਇਹਨਾਂ ਜਿਹੜੇ ਨੇੜੇ ਦਿਆਲਪੁਰ ਸੋਢੀਆਂ ਪਿੰਡ ਠੇਕੇ ਦੇ ਨਜ਼ਦੀਕ ਝੁੱਗੀਆਂ ਸੀ, ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਵਿੱਚੋਂ ਡੱਬਾ ਪੈਕ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ।
ਆਪਣੀ ਫੋਨ ਜ਼ੋਨ ਦੀ ਹੈ ਜੀ, ਨੀਅਰ ਮੈਕਸ ਦੇ ਕੋਲ ਹੈ, ਵੀ ਆਈ ਪੀ ਰੋਡ ਤੇ ਹੈ ਜੀ।
ਇਹ ਸਰ ਬੇਸਿਕਲੀ ਇੰਸੀਡੈਂਟ ਹੋਇਆ ਕੀ ਔਰ ਕਿੰਨੇ ਵਜੇ ਹੋਇਆ?
ਸਰ, ਅਸੀਂ ਕੱਲ੍ਹ ਦੋ ਤਾਰੀਖ ਨੂੰ ਨਾ ਸ਼ਾਪ ਬੰਦ ਕਰਕੇ ਚਲੇ ਗਏ ਹਾਂ ਸਰ, ਲਗਭਗ ਸਵਾ ਨੌ ਸਾਢੇ ਨੌ ਵਜੇ ਵਜੇ ਰੂਟੀਨ ਦੇ ਟਾਈਮ ਨਾਲ। ਸਵੇਰੇ ਅਸੀਂ ਆ ਕੇ ਦੇਖਿਆ ਹੈਗਾ ਸਵਾ ਅੱਠ ਵਜੇ ਦੇ ਆਸ-ਪਾਸ, ਤਾਂ ਸਾਡੇ ਸ਼ਟਰ ਜਿਹੜਾ ਪਾੜਿਆ ਹੋਇਆ ਸੀ, ਠੀਕ ਹੈ ਨਾ। ਤਾਂ ਜਦੋਂ ਅਸੀਂ ਨੇ ਸ਼ਟਰ ਨੂੰ ਖੋਲ੍ਹ ਕੇ ਦੇਖਿਆ, ਉਦੋਂ ਬਾਅਦ ਅਸੀਂ ਨੇ ਉਦੋਂ ਪਹਿਲਾਂ ਸੌ ਨੰਬਰ 'ਤੇ ਪੁਲਿਸ ਵਾਲੇ ਨੂੰ ਬੁਲਾਇਆ, ਪਰ ਪੁਲਿਸ ਵਾਲਾ ਵੀ ਲਗਭਗ ਪੌਣੇ ਘੰਟੇ ਬਾਅਦ ਆਇਆ। ਪਰ ਅਸੀਂ ਉਦੋਂ ਪਹਿਲਾਂ ਸ਼ਟਰ ਖੋਲ੍ਹ ਕੇ ਦੇਖ ਰੱਖਿਆ ਸੀ, ਤਾਂ ਜਿਹੜੇ ਸਾਡੇ ਸਾਰੇ ਮੋਬਾਈਲਾਂ ਦੀ ਸਲੈਬਾਂ ਨੇ ਇਹ ਭਰੀਆਂ ਹੁੰਦੀਆਂ ਸੀ ਅਤੇ ਨਾਲੇ ਸਾਡੇ ਗੱਲੇ ਦੇ ਵਿੱਚ, ਕਿਉਂਕਿ ਅਸੀਂ ਮਨੀ ਟ੍ਰਾਂਸਫਰ ਦਾ ਕੰਮ ਕਰਦੇ ਹਾਂ, ਤਾਂ ਦੋ ਲੱਖ ਦੇ ਆਸ-ਪਾਸ ਪੈਸਾ ਵੀ ਰਹਿੰਦਾ ਸਾਡੇ ਕੋਲ। ਤਾਂ ਅਸੀਂ ਉਰੀ ਛੱਡ ਕੇ ਜਾਂਦੇ ਹਾਂ, ਪਰ ਸਵੇਰੇ ਆ ਕੇ ਦੇਖਿਆ ਤਾਂ ਨਾ ਗੱਲਾ ਵੀ ਖਾਲੀ ਸੀ ਔਰ ਇਹ ਸਾਰੇ ਫੋਨ ਵੀ ਚੋਰੀ ਹੋ ਚੁੱਕੇ ਸੀ।
ਸਰ, ਫੋਨ ਕਿਹੜੀ ਕਿਹੜੀ ਕੰਪਨੀ ਦੀ ਔਰ ਕਿੰਨੇ ਕੁ ਅੰਦਾਜ਼ਾ ਲੋਸ ਹੈ?
ਸਰ, ਫੋਨ ਸਾਡੇ ਕੋਲ Oppo, Vivo, Samsung, M I, ਇਹ ਚਾਰ ਬ੍ਰਾਂਡ ਦੇ ਹੁੰਦੇ ਨੇ, ਠੀਕ ਹੈ। ਲਗਭਗ ਸੌ ਫੋਨ ਦੇ ਆਸ-ਪਾਸ ਸੀ ਔਰ ਜਿਨ੍ਹਾਂ ਦੀ ਕੋਸਟ ਲਗਭਗ ਪੰਜਾਹ ਤੋਂ ਪਚਵੰਜਾ ਲੱਖ ਦੇ ਵਿਚਾਲੇ ਹੋਊਗੀ।
ਔਰ ਜਿਹੜਾ ਕੈਸ਼ ਸੀ ਦੋ ਲੱਖ ਦੇ ਕਰੀਬ ਸੀ।
ਦੋ ਲੱਖ ਰੁਪਇਆ ਕੈਸ਼ ਦੇ ਆਸ-ਪਾਸ ਹੈ।
ਤੇ ਇਹਦੀ ਪੁਲਿਸ ਕੰਪਲੇਂਟ ਕਰਤੀ ਸਰ ਆਪਾਂ?
ਸਰ, ਕੰਪਲੇਂਟ ਕਰਤੀ, ਠੀਕ ਹੈ ਨਾ, ਪਰ ਹਜੇ ਤੱਕ ਕੋਈ ਆਇਆ ਨਹੀਂ ਹੈਗਾ ਬੰਦਾ।